देख लेना, हाँ सही है। ये क्या हो रहा है, बदतमीज हो। और यहाँ से इंडिया से शेफ आए हुए हैं। आज हम टेम्परेरी pizza बना रहे हैं।
ਟੈਂਪਰੇਰੀ ਹੈ ਕੱਖ ਵੀ ਨਹੀਂ ਹੈ, ਨਾ ਕੋਰਨ ਆ, ਨਾ ਔਰਗੈਨੋ ਆ, ਨਾ ਚਿੱਲੀ ਫਲੇਕਸ। ਭਰਤਾ ਬਸ ਉਹ 'ਚ ਟਮਾਟਰ, ਸ਼ਿਮਲਾ ਮਿਰਚ ਤੇ ਪਿਆਜ਼।
भूख मिटाने भूख मिटाने के लिए कुछ भी कर सकते हैं हम।
ਮੋਜ਼ਰੇਲਾ ਚੀਜ਼ ਵੀ ਮੰਗਵੀਂ ਹੈ, ਇਹ ਵੀ ਮੰਗਵੀਂ ਚੱਕ ਕੇ ਲਿਆਂਦੀ ਹੈ ਕਿ ਟਮਾਟਰ ਕੈਚਅਪ। ਦੇਖ ਲਓ, ਗਰੀਬਾਂ ਵਾਲੇ ਹਾਲ ਹੈ, ਪੀਜ਼ੇ ਖਾਣੇ ਇਹਨਾਂ ਨੇ।
ਕੀ ਕਰੀਏ ਭਰਾਵਾ, ਇੰਡੀਆ ਵਾਲੀ ਫੀਲਿੰਗ ਲੈ ਲਈਏ ਨਾ। ਇੱਥੇ ਤਾਂ ਮਿਲਦਾ ਨਹੀਂ, ਗਰੀਬ ਬੰਦੇ ਆਪਾਂ। ਸਾਡੇ ਇੰਡੀਆ 'ਚ ਤਾਂ ਮਿਲ ਜਾਂਦਾ ਹੈ, ਉਰੇ ਕੀ ਕਰੀਏ।
ਲਾ ਤਾ ਓਵਨ 'ਚ ਕੁੱਕ ਕਰਨ ਲਈ pizza. ਦੇਖੋ ਕਿੰਨੇ ਮਿੰਟ 'ਚ ਤਿਆਰ ਹੁੰਦਾ। 10 ਮਿੰਟ ਦਾ ਟਾਈਮਰ ਲਾਇਆ ਆਪਾਂ। ਹੋ ਗਿਆ ਤਿਆਰ ਆਪਣਾ pizza. ਮੁੰਡਾ ਕਰਦਾ ਪਿਆ ਟਰਾਈ ਕੱਟਣ ਦੀ। ਨਾ ਆਪਣੇ ਕੋਲ ਕੋਈ ਚਾਕੂ ਆ, ਨਾ ਕੁਛ ਆ, ਮੁੰਡਾ ਚਮਚ ਨਾਲ ਹੀ ਕੱਟਦਾ ਪਿਆ।
ਮੈਂ ਹੁਣ ਜਾਂਦੇ ਪਏ ਸੀ pizza ਖਾਣ, ਰੋਟੀ ਗਈ।
ਹੋਮ 'ਚੋਂ ਆਇਆ ਮੁੰਡਾ, ਅੰਬਾਲੇ ਤੋਂ ਲੈ ਕੇ ਆਏ ਆ। ਮੈਂ ਇਹਨੂੰ ਕਹਿਣ ਡਿਆ, ਮੈਂ ਕੰਮ ਖੋਲ੍ਹ ਲੈਂਦੇ ਹਾਂ।
pizza ਬੇਸਰੀ ਦਾ ਹੀ ਹੈ।
ਮੰਨਦਾ ਨਹੀਂ ਮੇਰੀ ਗੱਲ। ਮੈਂ ਚੱਲ ਜਾਣਾ, ਮਾੜਾ ਮੋਟਾ ਤਾਂ ਚੱਲੂਗਾ ਹੀ।
ਆਲੂ ਨਹੀਂ ਹੈਗਾ ਜ਼ਿਆਦਾ।
ਇਹ ਲੈ ਕੇ ਕੌਣ ਆਇਆ ਸੀ? ਸ਼ਾਜੀ?
ਹੂੰ।
ਸ਼ਾਜੀ ਲੈ ਕੇ ਆਏ?
ਸ਼ਾਹ ਜੀ ਨਹੀਂ, ਡਰਾਈਵਰ।